ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ ਤੇਜਾ ਤਲਵੰਡੀ। ਨਾਲ ਹੀ ਮੇਰੇ ਵੱਲੋਂ ਗਾਇਕ ਅਮਰ ਸਿੰਘ ਚਮਕੀਲੇ ਦੇ ਜਨਮ ਦਿਨ ਦੀਆਂ ਚਮਕੀਲੇ ਨੂੰ ਪਿਆਰ ਕਰਨ ਵਾਲੇ, ਚਮਕੀਲੇ ਦੇ ਚਹੇਤੇ, ਚਮਕੀਲੇ ਦੇ ਸਰੋਤੇ, ਚਮਕੀਲੇ ਦੇ ਫੈਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਵੈਸੇ ਤਾਂ ਅਮਰ ਸਿੰਘ ਚਮਕੀਲੇ ਦਾ ਜਨਮ ਪਾਸਪੋਰਟ ਦੇ ਹਿਸਾਬ ਨਾਲ 10 ਜੁਲਾਈ ਹੈ, ਪਰ ਇਹ 21 ਜੁਲਾਈ ਨੂੰ ਮਨਾ ਰਹੇ ਨੇ। ਬੀਬਾ ਅਮਰਜੋਤ ਦੀ ਭੈਣ ਜਸਵੰਤ ਕੌਰ ਇਹ ਜਨਮ ਦਿਨ 10 ਜੁਲਾਈ ਨੂੰ ਮਨਾਉਂਦੀ ਹੈ, ਜਦ ਕਿ ਬਾਕੀ ਸਭ 21 ਜੁਲਾਈ ਨੂੰ ਮਨਾ ਰਹੇ ਹਨ। ਸਾਨੂੰ ਇਸ ਬਾਰੇ ਵੀ ਬੈਠ ਕੇ ਸੋਚਣਾ ਚਾਹੀਦਾ ਹੈ। ਦੋਸਤੋ, ਨਾਲ ਹੀ ਆਪਾਂ ਲੰਘੇ ਜਨਮ ਦਿਨ ਤੇ ਝਾਤੀ ਮਾਰੀਏ। 5-4 ਸਾਲ ਪਹਿਲਾਂ ਇਹ ਜਨਮ ਦਿਨ ਘੱਟ ਹੀ ਮਨਾਇਆ ਜਾਂਦਾ ਸੀ। ਜਦੋਂ ਦਾ ਸੋਸ਼ਲ ਮੀਡੀਆ ਚੱਲਿਆ ਤਾਂ ਚਹੇਤਿਆਂ ਨੇ ਕੇਕਾਂ ਤੇ ਫੋਟੋ ਲਾ ਕੇ ਫੇਸਬੁੱਕ, WhatsApp, social media ਤੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾਲ ਹੀ ਪਰਿਵਾਰ ਵਾਲੇ ਤੇ ਸਰੋਤੇ ਚਹੇਤੇ ਜਨਮ ਦਿਨ ਮਨਾਉਣ ਲੱਗ ਪਏ। ਸਭ ਤੋਂ ਪਹਿਲਾਂ ਇਹ ਜਨਮ ਦਿਨ ਅਮਰ ਸਿੰਘ ਚਮਕੀਲੇ ਦੇ ਸਿਸ ਚੇਲੇ ਬਲਵਿੰਦਰ ਬੱਬੂ ਉਰਫ ਚਮਕ ਚਮਕੀਲੇ ਨੇ ਮਨਾਉਣਾ ਸ਼ੁਰੂ ਕਰ ਦਿੱਤਾ ਸੀ। ਉਸ ਦੇ ਨਾਲ ਹੀ ਕਈ ਚਹੇਤਿਆਂ ਨੇ ਆਪੋ ਆਪਣੇ ਘਰ ਇਹ ਜਨਮ ਦਿਨ ਮਨਾਉਣਾ ਸ਼ੁਰੂ ਕਰ ਦਿੱਤਾ। ਪਰ ਹੁਣ ਇਹ ਜਨਮ ਦਿਨ ਅਮਰ ਸਿੰਘ ਚਮਕੀਲੇ ਬੀਬਾ ਅਮਰਜੋਤ ਦੇ ਬੇਟੇ ਜੈਮਨ ਚਮਕੀਲੇ ਨੇ ਇੱਕ ਮੇਲੇ ਦੇ ਰੂਪ ਵਿੱਚ ਮਨਾਉਣਾ ਸ਼ੁਰੂ ਕੀਤਾ। ਮੈਨੂੰ ਵੀ ਜਾਣ ਦਾ ਮੌਕਾ ਮਿਲਿਆ। ਵੈਸੇ ਤਾਂ ਜਿੱਥੇ ਚਮਕੀਲੇ ਦਾ ਕੋਈ ਵੀ ਫੰਕਸ਼ਨ ਹੋਵੇ, ਦਾਸ ਜ਼ਰੂਰ ਹਾਜ਼ਰੀ ਭਰਦਾ। ਫਿਰ ਵੀ ਅਮਰ ਸਿੰਘ ਚਮਕੀਲੇ ਦੀ ਭੈਣ ਸਵਰਨ ਕੌਰ ਨੇ ਸਪੈਸ਼ਲ ਸੁਨੇਹਾ ਦੇ ਦਿੱਤਾ ਸੀ। ਜੈਮਨ ਨੇ ਇਹ ਜਨਮ ਦਿਨ ਆਪਣੇ ਘਰ ਦੇ ਨੇੜੇ ਇੱਕ ਮੰਦਿਰ ਵਿੱਚ ਜਮਾਲਪੁਰ ਲੁਧਿਆਣਾ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ। ਜੈਮਨ ਨੇ ਜਿਨ੍ਹਾਂ ਵੀ ਸੱਜਣਾ ਮਿੱਤਰਾਂ ਨੂੰ ਸੱਦਾ ਪੱਤਰ ਦਿੱਤਾ, ਉਹਨਾਂ ਨੂੰ ਵੀ, ਜਿਨ੍ਹਾਂ ਨੂੰ ਨਹੀਂ ਸੱਦਾ ਪੱਤਰ ਦਿੱਤਾ ਉਹਨਾਂ ਨੂੰ ਵੀ ਖਿੜੇ ਫੁੱਲਾਂ ਵਾਂਗ ਗੋਲ ਮੋਲ ਚਿਹਰੇ ਉੱਤੇ ਰੌਣਕ ਲਿਆ ਕੇ ਜੀ ਆਇਆਂ ਆਖਿਆ। ਚਮਕੀਲੇ ਨੂੰ ਪਿਆਰ ਕਰਨ ਵਾਲੇ ਸਰੋਤੇ ਚਹੇਤੇ 100-150 ਕਿਲੋਮੀਟਰ ਤੋਂ ਜਮਾਲਪੁਰ ਪਹੁੰਚੇ। ਹਾਲ ਦੇ ਅੰਦਰ ਵੜਦਿਆਂ ਹੀ ਫੁੱਲਾਂ ਦੇ ਗੇਟ ਨੇ ਆਉਣ ਵਾਲੇ ਸਭ ਸੱਜਣਾਂ ਨੂੰ ਜੀ ਆਇਆਂ ਆਖਿਆ। ਉਸ ਤੋਂ ਬਾਅਦ ਨਾਲ ਹੀ ਚਾਹ ਠੰਡੇ ਏਸੀ ਹਾਲ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ। ਸਟੇਜ ਤੇ ਜਨਮ ਦਿਨ ਦਾ ਪੋਸਟਰ ਲਾ ਕੇ ਸਭ ਨੂੰ ਜੀ ਆਇਆਂ ਆਖਿਆ। ਸਟੇਜ ਚਮਕੀਲੇ ਦੇ ਧਰਮ ਗੀਤ ਨਾਲ ਸ਼ੁਰੂ ਹੋਈ ਤੇ ਫਿਰ ਆਏ ਹੋਏ ਕਲਾਕਾਰਾਂ ਨੇ ਆਪੋ ਆਪਣੇ ਤੇ ਚਮਕੀਲੇ ਦੇ ਗੀਤ ਗਾ ਕੇ ਰੌਣਕਾਂ ਲਾ ਦਿੱਤੀਆਂ। ਸਟੇਜ ਦੇ ਨਾਲ ਨਾਲ ਹੀ ਅਮਰ ਸਿੰਘ ਚਮਕੀਲੇ ਦੇ ਨਾਂ ਦਾ ਕੇਕ ਕੱਟ ਕੇ ਵੀ ਇੱਕ ਇੱਕ ਦੂਜੇ ਦੇ ਮੂੰਹ ਵਿੱਚ ਪਾਇਆ ਤੇ ਫਿਰ ਸਰੋਤਿਆਂ ਦੇ ਵਿੱਚ ਵੰਡ ਦਿੱਤਾ। ਕੇਕ ਕੱਟਣ ਵੇਲੇ ਕੁਝ ਕਮੀਆਂ ਰਹਿ ਜਾਂਦੀਆਂ। ਅੱਗੇ ਵਾਸਤੇ ਕੇਕ ਕੱਟਣ ਵੇਲੇ ਚੰਗਾ ਸਲਾਹਕਾਰ ਨੇੜੇ ਰੱਖਿਆ ਜਾਵੇ ਤਾਂ ਕਿ ਉਸ ਵੇਲੇ ਸਾਰੀਆਂ ਕਮੀਆਂ ਦੂਰ ਕੀਤੀਆਂ ਜਾਣ, ਕੰਮ ਵਿਧੀ ਅਨੁਸਾਰ ਕੀਤਾ ਜਾਵੇ। ਕੇਕ ਕੱਟਣ ਤੋਂ ਬਾਅਦ 8 ਪ੍ਰਕਾਰ ਦਾ ਲੰਗਰ ਬੜੀ ਰੂਹ ਨਾਲ ਤਿਆਰ ਕੀਤਾ ਤੇ ਸਭ ਨੇ ਛਕਿਆ। ਇਸ ਮੌਕੇ ਜੈਮਨ ਚਮਕੀਲੇ ਨੇ ਆਪਣੀ ਪੂਰੀ ਜ਼ਿੰਮੇਵਾਰੀ ਸਮਝੀ। ਆਏ ਹੋਏ ਸਭ ਕਲਾਕਾਰਾਂ ਦਾ ਸਟੇਜ ਦੇ ਉੱਤੇ ਪੂਰਾ ਪੂਰਾ ਮਾਣ ਕੀਤਾ। ਮਾਨ ਸਨਮਾਨ ਮੌਕੇ ਵੀ ਕਲਾਕਾਰਾਂ ਨੂੰ ਅਮਰ ਸਿੰਘ ਚਮਕੀਲੇ ਬੀਬਾ ਅਮਰਜੋਤ ਦੀ ਤਸਵੀਰ ਦੇ ਨਾਲ ਨਾਲ ਰਾਸ਼ੀ ਦੇ ਕੇ ਆਪਣਾ ਫਰਜ਼ ਨਿਭਾਇਆ। ਇਸ ਫੰਕਸ਼ਨ ਮੌਕੇ ਚਮਕੀਲੇ ਦੀ ਭੈਣ ਸਵਰਨ ਕੌਰ ਨੇ ਵੀ ਸਭ ਕਲਾਕਾਰਾਂ ਦਾ ਮਾਣ ਕੀਤਾ। ਇੱਥੇ ਇਹ ਵੀ ਆਖਿਆ ਜਾਵੇ ਕਿ 8 ਮਾਰਚ ਨੂੰ ਸਰੋਤਿਆਂ ਦਾ ਮਨ ਬਹੁਤ ਦੁਖੀ ਹੁੰਦਾ ਹੈ। ਕਈ ਸੱਜਣ ਮਿੱਤਰ ਤਾਂ ਅੱਖਾਂ ਭਰ ਆਉਂਦੇ ਹਨ, ਪਰ ਜੈਮਨ ਚਮਕੀਲੇ ਤੇ ਉਹਦੇ ਚਹੇਤਿਆਂ ਨੇ ਜਨਮ ਦਿਨ ਮਨਾ ਕੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕਾਂ ਲਿਆ ਦਿੱਤੀਆਂ। ਹੁਣ ਉਹਨਾਂ ਦੇ ਦਿਲਾਂ ਦੇ ਉੱਤੇ ਕੁਝ ਨਾ ਕੁਝ ਮਲਮ ਜ਼ਰੂਰ ਲੱਗੇਗੀ।
ਖੰਡ ਖੀਰ ਹੋ ਕੇ ਆਖਿਆ ਜਾਵੇ ਤਾਂ ਚਮਕੀਲੇ ਦਾ ਇਹ ਜਨਮ ਦਿਨ ਬਹੁਤ ਹੀ ਵਧੀਆ ਹੋਇਆ। ਜੈਮਨ ਤੇ ਉਸ ਦੀ ਧਰਮ ਪਤਨੀ ਰੀਆ ਸੰਧੂ ਇਸ ਪ੍ਰੋਗਰਾਮ ਲਈ ਪੂਰੀ ਪੂਰੀ ਵਧਾਈ ਦੀ ਹੱਕਦਾਰ ਹੈ। ਕੋਈ ਵੀ ਫੰਕਸ਼ਨ ਕਦੇ ਵੀ ਪੂਰਾ ਸਫਲ ਨਹੀਂ ਹੁੰਦਾ, ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ। ਪੰਜਾਂ ਪਾਂਡਵਾਂ ਤੋਂ ਵੀ ਪਹਿਲਾਂ ਅਸ਼ਵਮੇਧ ਜੱਗ ਸਫਲ ਨਹੀਂ ਸੀ ਹੋਇਆ, ਉਹਨਾਂ ਨੂੰ ਵੀ ਦੂਜੀ ਵਾਰ ਕਰਨਾ ਪਿਆ ਸੀ। ਇਹੋ ਜਿਹੇ ਫੰਕਸ਼ਨ ਨੇੜਲੇ ਰਿਸ਼ਤੇਦਾਰਾਂ ਨਾਲ, ਨੇੜਲੇ ਸੱਜਣਾ ਮਿੱਤਰਾਂ ਨਾਲ ਮਨਾਉਣੇ ਚਾਹੀਦੇ ਹਨ। ਜਦੋਂ ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਹੋ ਜਾਣ ਤਾਂ ਫੰਕਸ਼ਨਾਂ ਨੂੰ ਚਾਰ ਚੰਨ ਲੱਗ ਜਾਂਦੇ ਹਨ। ਜਿਸ ਨੇ ਵੀ ਅਮਰ ਸਿੰਘ ਚਮਕੀਲੇ ਤੇ ਬੀਬਾ ਅਮਰਜੋਤ ਦਾ ਜਨਮ ਦਿਨ ਮਨਾਇਆ, ਮੇਰੇ ਵੱਲੋਂ ਇੱਕ ਵਾਰ ਫਿਰ ਉਹਨਾਂ ਸਾਰੇ ਸੱਜਣਾ ਮਿੱਤਰਾਂ ਨੂੰ ਲੱਖ ਲੱਖ ਮੁਬਾਰਕਾਂ। ਇਸ ਤੋਂ ਪਹਿਲਾਂ ਵੀ ਇੱਕ ਮੈਂ ਗੱਲ ਹੋਰ ਯਾਦ ਕਰਾ ਦਿਆਂ, ਅਮਰ ਸਿੰਘ ਚਮਕੀਲੇ ਬੀਬਾ ਅਮਰਜੋਤ ਨੂੰ ਪਿਆਰ ਕਰਨ ਵਾਲੀ ਜੋੜੀ ਬਾਈ ਹਰਨੇਕ ਘਾਰੂ ਬੀਬਾ ਜਸਨ ਧਾਲੀਵਾਲ ਨੇ ਪਹਿਲੀ ਵਾਰ ਇੱਕ ਖੁਸ਼ੀ ਵਾਲਾ ਗੀਤ ਜਨਮ ਦਿਨ ਤੇ ਗਾਇਆ ਹੋਇਆ।
ਮੇਰੀ ਗੱਲ ਸੁਣ, ਗੱਲ ਸੁਣ ਮੱਖਣਾ, ਵੱਡੇ ਗੁਰੂ ਜੀ ਦਾ ਕੇਕ ਆਪਾਂ ਕੱਟਣਾ।
ਛੇਤੀ ਖਿੱਚ ਲੈ ਤਿਆਰੀ ਅੱਜ ਬੱਲੀਏ, ਆਪਾਂ ਦੁੱਗਰੀ ਸਮਾਧ ਉੱਤੇ ਚੱਲੀਏ।
ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।